ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਾਲ ਹੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਬੈਲ ਆਈਕਨ ਵਾਲਾ ਜਿਹੜਾ ਬਟਨ ਉਹਨੂੰ ਪ੍ਰੈਸ ਕਰ ਲਿਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਪਣੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ Dhaliwal dash dot boutique, ਤੁਸੀਂ ਉੱਥੇ ਜਾ ਕੇ ਆਪਣੇ ਚੈਨਲ ਨੂੰ ਫੋਲੋ ਕਰੋ ਤੇ ਨਾਲ ਹੀ ਜਿਹੜੇ ਨਵੇਂ ਡਿਜ਼ਾਈਨ ਹੁੰਦੇ ਆ ਆਪਣੇ ਕੋਲੋਂ ਤੁਸੀਂ ਆਪਣੇ ਸੂਟ ਆ ਜਿਹੜੇ ਤਿਆਰ ਕਰਵਾ ਸਕਦੇ ਹੋ। ਜਿਵੇਂ ਅੱਗੇ ਵਰਤ ਆ ਰਹੇ ਨੇਗੇ ਤੇ ਅੱਗੇ ਆਪਣੇ ਜਿਹੜੇ ਹੈਗੇ ਆ ਤਿਉਹਾਰਾਂ ਦਾ ਸੀਜ਼ਨ ਚੱਲੇਗਾ ਤੇ ਨਾਲੇ ਜਿਹੜਾ ਹੈਗਾ ਆਪਣੇ ਕੋਲੇ ਵੈਡਿੰਗ ਸੀਜ਼ਨ ਚੱਲਣਾ, ਤੇ ਉਸ ਦੇ ਲਈ ਸੂਟ ਆਪਣੇ ਕੋਲ ਤੁਸੀਂ ਬਿਲਕੁਲ ਹੀ ਜਿਹੜਾ ਜੈਨੂਨ ਦਾ ਪ੍ਰਾਈਜ਼ ਹੁੰਦਾ ਨਾ, ਉਹਦੇ ਉੱਪਰ ਆਪਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, machine work, hand work, needle work, ਆਰੀ ਵਰਕ, ਜੋ ਵੀ ਤੁਹਾਨੂੰ ਵਰਕ ਪਸੰਦ ਹੈ, ਜੋ ਤੁਹਾਨੂੰ ਕੱਪੜਾ ਪਸੰਦ ਹੈ, ਤੁਸੀਂ ਆਪਾਂ ਨੂੰ ਦੱਸ ਕੇ ਆਪਣਾ ਸੂਟ ਆ ਜਿਹੜਾ ਆਰਡਰ ਕਰ ਸਕਦੇ ਹੋ ਜੀ। ਠੀਕ ਹੈ ਜੀ। ਤੇ ਚਲੋ ਜੀ, ਆਪਾਂ ਤੁਹਾਡੇ ਲਈ ਦੋ ਆਰਟੀਕਲ ਲੈ ਕੇ ਆਏ ਸੀ ਜੀ। ਬਹੁਤ ਜ਼ਿਆਦਾ ਸੋਹਣੇ ਆਰਟੀਕਲ ਨੇ ਇਹ, ਤੇ ਆਪਾਂ ਬਲੈਕ ਜਾਰਜੱਟ ਦੇ ਉੱਪਰ ਤਿਆਰ ਕੀਤਾ। ਬਹੁਤ ਜ਼ਿਆਦਾ ਸੌਫਟ ਵਾਲਾ ਜਿਹੜਾ ਹੈਗਾ ਸਟੱਫ ਹੈ ਇਹਦਾ, ਤੇ ਇਹਦੇ ਵਿੱਚ ਆਪਣਾ ਦੋ ਘੇਰੇ ਦੇ ਵਰਕ ਦੇ ਉੱਪਰ ਦੋ ਇਸ ਤਰ੍ਹਾਂ ਕੰਨੀਆਂ ਦੇ ਉੱਪਰ, ਮਤਲਬ ਘੇਰੇ ਦੇ ਦੋਨੇ ਸਾਈਡਾਂ ਦੇ ਉੱਪਰ ਫਲਾਵਰ ਬਣਾਏ ਨੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਕਲਰ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ। ਕਲਰ ਕੰਟਰਾਸਟ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇੱਕ ਫਲਾਵਰ ਆ ਜੂਗਾ ਇਹਦੇ ਇਸ ਸਾਈਡ ਤੇ, ਤੇ ਦੋਨੇ ਫਲਾਵਰ ਇਸ ਤਰ੍ਹਾਂ ਦੇ ਆ ਜਾਣਗੇ। ਘੇਰਾ ਵੀ ਕੋਈ ਜ਼ਿਆਦਾ ਛੋਟਾ ਨਹੀਂ, ਮੇਰੇ ਖਿਆਲ 'ਚ ਬਾਈ ਕੁ ਜਿਹੜਾ ਹੈਗਾ ਘੇਰਾ ਇਹਦਾ ਤਿਆਰ ਹੋ ਸਕ ਤਿਆਰ ਹੋਊਗਾ। ਇਸ ਤਰ੍ਹਾਂ ਦੇ ਦੇਖੋ ਫਲਾਵਰ ਨੇ। ਨਾਲ ਹੀ ਜਿਹੜਾ ਇਹਦੇ ਹੈਗਾ ਵਰਕ, ਸੇਮ ਪ੍ਰਾਈ ਵਰਕ ਹੈ ਇਹਦੀ ਬਾਂਹ ਦੇ ਉੱਪਰ ਆਊਗਾ। ਇਸ ਤਰ੍ਹਾਂ ਦਾ ਸੇਮ ਫਲਾਵਰ ਬਾਂਹ ਦੇ ਉੱਪਰ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਇਹ ਆਪਣੇ ਕੋਲ ਵਿਦਆਊਟ ਦੁਪੱਟਾ ਰੈਡੀ ਹੋਏ ਨੇ ਜੀ। ਤੇ ਦੇਖੋ, ਇਹ ਡਿਜ਼ਾਈਨ ਆਪਣੇ ਕੋਲ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਚੱਲ ਰਿਹਾ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਸਿੰਪਲ ਸੋਬਰ ਜਿਹੇ ਡਿਜ਼ਾਈਨ ਨੇਗੇ। ਤੁਸੀਂ ਆਪਣੇ ਲਈ ਜਿਹੜਾ ਕਿਸੇ ਵੀ ਜਿਹੜੇ ਹੈਗਾ ਸਟੱਫ ਦੇ ਉੱਪਰ ਇਹ ਆਪਣੇ ਕੋਲੋਂ ਤਿਆਰ ਕਰਵਾ ਕੇ ਲੈ ਸਕਦੇ ਹੋ। ਠੀਕ ਹੈ ਜੀ। ਤੇ ਇਹ ਤੁਹਾਨੂੰ ਪਊਗਾ ਜੀ ਸੂਟ ਬਾਰਾਂ ਸੌ ਰੁਪਏ ਦੇ ਵਿੱਚ ਵਿਦਆਊਟ ਦੁਪੱਟਾ ਜੀ। ਠੀਕ ਹੈ ਜੀ। ਤੇ ਇਹ ਸੂਟ ਤੁਸੀਂ ਆਪਣੇ ਕੋਲ ਆਰਡਰ ਕਰ ਸਕਦੇ ਹੋ। ਤੇ ਇੱਕ ਆਪਣੇ ਕੋਲੇ ਹੋਰ ਚੀਜ਼ ਜਿਹੜੀ ਆਪਾਂ ਰੈਡੀ ਕੀਤੀ ਸੀ, ਆਪਾਂ ਸਿਲਕ ਦੇ ਉੱਪਰ ਕੀਤਾ ਜੀ ਤਿਆਰ। ਤੇ ਵਰਕ ਦੇਖੋ ਇਹਦੇ ਫਰੰਟ ਦੇ ਉੱਪਰ ਕਿੰਨਾ ਜ਼ਿਆਦਾ ਹੈਵੀ ਵਰਕ ਹੋਇਆ। ਕਲਰ ਇੰਨਾ ਜ਼ਿਆਦਾ ਪਿਆਰਾ ਹੈਗਾ, ਬਿਲਕੁਲ ਅਲੱਗ ਜਿਹੀ ਸ਼ਾਈਨ ਦਾ ਕਲਰ ਹੈ। ਇਸ ਤਰ੍ਹਾਂ ਦਾ ਵਰਕ ਹੋਇਆ ਇਸ ਦੇ ਘੇਰ ਦੇ ਉੱਪਰ। ਫੁਰ ਜਿਹੜਾ ਫਰੰਟ ਹੈ ਨਾ, ਘੇਰਾ ਪੂਰਾ ਹੈਵੀ ਵਰਕ ਹੋਇਆ ਇਸ ਦੇ ਉੱਪਰ। ਤੇ ਆਪਣੇ ਕੋਲ ਇੱਕ ਮਸਟਰਡ ਕਲਰ ਦੇ ਵਿੱਚ ਵੀ ਸੂਟ ਹੈਗਾ, ਉਹ ਵੀ ਸਿਲਕ ਦੇ ਉੱਪਰ ਹੈਗਾ। ਉਹ ਦੂਸਰੀ ਸਿਲਕ ਦੇ ਉੱਪਰ ਹੈ, ਇਹ ਜਿਹੜੀ ਹੈਗੀ ਹੈ ਦੂਜੀ ਆਪਣੇ ਕੋਲ ਅਫਸਾਨਾ ਸਿਲਕ ਦੇ ਉੱਪਰ ਤਿਆਰ ਹੋਇਆ। ਠੀਕ ਹੈ ਜੀ। ਤੇ ਇਸ ਤਰ੍ਹਾਂ ਦੇਖੋ ਫਲਾਵਰ ਆ ਜਾਣਗੇ।
ਇਹਦੇ ਉੱਪਰ ਨਾ ਜਿਹੜੇ ਇਸ ਤਰ੍ਹਾਂ ਦੇ ਆ ਜਾ ਰਹੀਆਂ ਨੇ ਫੋਰ ਕਲੀਆਂ ਜਿਹੀਆਂ, ਉੱਪਰ ਪੈਨਲ ਜਾ ਰਹੇ ਨੇ, ਉੱਪਰ ਤੱਕ ਨੇ ਇਹ, ਇੱਧਰ ਤੱਕ ਨੇ ਇਹ ਪੈਨਲ ਉੱਪਰ ਤੱਕ ਬਣੇ ਹੋਏ ਨੇ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਦੇਖੋ ਫੈਬਰਿਕ ਚੈੱਕ ਕਰ ਸਕਦੇ ਹੋ, ਕਲਰ ਬਹੁਤ ਜ਼ਿਆਦਾ ਸੋਹਣਾ ਗਾ। ਤੇ ਇਹਦੇ ਆਊਗਾ ਬਾਹਾਂ ਦੇ, ਆਪਾਂ ਹਰ ਇੱਕ ਸੂਟ ਦੇ ਵਰਕ ਕਰਦੇ ਹਾਂ, ਚਾਹੇ ਤੁਸੀਂ ਉਸਨੂੰ ਪੌਂਚਿਆਂ ਤੇ ਕਰ ਲਓ, ਚਾਹੇ ਉਸਨੂੰ ਤੁਸੀਂ ਬਾਹਾਂ ਦੇ ਉੱਪਰ ਉੱਪਰ ਕਰ ਲਓ। ਇੱਕ ਛੋਟਾ ਜਿਹਾ ਫਲਾਵਰ ਜਿਹੜਾ ਬਣਿਆ ਹੋਇਆ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਗਾ, ਪਾਰਟੀ ਵੇਅਰ ਸੂਟ ਹੈ ਜੀ। ਪੰਦਰਾਂ ਸੌ ਰੁਪਏ ਰੇਂਜ ਦੇ ਵਿੱਚ ਇਹ ਸੂਟ ਹੈਗਾ, ਤੁਸੀਂ ਆਪਣੇ ਕੋਲੋਂ ਆਰਡਰ ਕਰ ਸਕਦੇ ਹੋ। ਦੁਪੱਟੇ ਆਪਣੇ ਕੋਲੇ ਸਾਰੇ ਅਵੇਲੇਬਲ ਨੇ ਜੀ, ਤੁਸੀਂ ਜੋ ਵੀ ਲਵਾਉਣਾ ਚਾਹੁੰਦੇ ਹੋ ਦੁਪੱਟਾ ਆਪਣੇ ਕੋਲੋਂ ਐਡ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਵਰਕ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ, ਕੋਈ ਵੀ ਦੁਪੱਟਾ ਐਡ ਕਰਵਾ ਸਕਦੇ ਹੋ। ਤੇ ਨਹੀਂ ਦੁਪੱਟਾ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਇਹ ਵਿਦਆਊਟ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਤੁਸੀਂ ਇਹਦੇ ਨਾਲ ਦੇ ਸੂਟ ਜਾਂ ਇਸ ਨੂੰ ਕਿਸੇ ਹੋਰ ਸਟੱਫ ਦੇ ਉੱਪਰ ਤੁਹਾਨੂੰ ਇਹ ਕਲਰ ਨਹੀਂ ਪਸੰਦ ਜਾਂ ਤੁਹਾਨੂੰ ਇਹ ਸਟੱਫ ਨਹੀਂ ਪਸੰਦ, ਤੁਸੀਂ ਆਪਣੇ ਮੁਤਾਬਕ ਆਪਣਾ ਸੂਟ ਹੈ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਇਸ ਤੋਂ ਬਾਅਦ ਜਿਹੜੇ ਤੁਸੀਂ ਵੀਡੀਓ ਹੁੰਦੀ ਹੈ ਨਾ, ਉਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ, ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।